Channel The R N News ਵੇਖ ਰਹੇ ਸਾਰੇ ਦਰਸ਼ਕਾਂ ਦਾ ਸਵਾਗਤ ਕਰਦੇ ਹਾਂ। ਇਸ ਵੇਲੇ ਦੀ ਵੱਡੀ ਖਬਰ ਪੁਰਾਣਾ ਸ਼ਾਲਾ ਤੋਂ ਸਾਹਮਣੇ ਆ ਰਹੀ ਹੈ, ਜਿੱਥੇ ਮਿਲੀ ਜਾਣਕਾਰੀ ਦੇ ਮੁਤਾਬਕ ਲੁਟੇਰਿਆਂ ਵੱਲੋਂ ਪਿਸਤੌਲ ਦੀ ਨੋਕ ਤੇ ਚੌਂਕੀਦਾਰਾਂ ਨੂੰ ਬੰਨ੍ਹ ਕੇ ਸੁਨਿਆਰੇ ਦੀ ਦੁਕਾਨ ਤੇ ਲੁੱਟ ਕੀਤੀ ਗਈ। ਇਹ ਸਾਰੀ ਜਾਣਕਾਰੀ ਦੁਕਾਨ ਦੇ ਮਾਲਕ ਨੇ ਮੀਡੀਆ ਨਾਲ ਸਾਂਝੀ ਕੀਤੀ। ਉਹਨਾਂ ਦੱਸਿਆ ਕਿ ਕਰੀਬ ਨੌਂ ਤੋਂ ਦਸ ਲੱਖ ਰੁਪਏ ਦਾ ਨੁਕਸਾਨ ਹੋਇਆ ਹੈ। ਇਸ ਮੌਕੇ ਉਹਨਾਂ ਵੱਲੋਂ ਪੁਲਿਸ ਪ੍ਰਸ਼ਾਸਨ ਨੂੰ ਬੇਨਤੀ ਕੀਤੀ ਗਈ ਕਿ ਜਲਦ ਲੁਟੇਰਿਆਂ ਨੂੰ ਕਾਬੂ ਕੀਤਾ ਜਾਏ ਅਤੇ ਉਹਨਾਂ ਦਾ ਸਮਾਨ ਵਾਪਸ ਦਿਵਾਇਆ ਜਾਏ। ਕੁਝ ਮੌਕੇ ਦੀਆਂ ਤਸਵੀਰਾਂ ਤੁਹਾਡੀ ਸਕਰੀਨ ਤੇ ਸਾਂਝੀਆਂ ਕਰਨ ਜਾ ਰਹੇ ਹਾਂ। ਤਾਜ਼ੀਆਂ ਖਬਰਾਂ ਦੇਖਣ ਲਈ ਸਾਡੇ ਚੈਨਲ ਨੂੰ YouTube, Facebook ਅਤੇ Instagram ਤੇ ਸਬਸਕ੍ਰਾਈਬ ਤੇ ਲਾਈਕ ਕਰਨਾ ਨਾ ਭੁੱਲਣਾ। ਸਰਚ ਕਰੋ ਦਾ R N News ਅਤੇ ਜੁੜੇ ਰਹੋ ਤਾਜ਼ੀਆਂ ਖਬਰਾਂ ਦੇਖਣ ਲਈ ਸਾਡੇ ਨਾਲ। ਪੱਤਰਕਾਰ ਨਰਿੰਦਰ ਕੌਰ ਪਰੇਵਾਲ ਤੇ ਰਿੰਕੂ ਰਾਜਾ ਦੀ ਇਹ ਖਾਸ ਰਿਪੋਰਟ।
ਨਹੀਂ, ਰਾਤੀ ਉਹ ਸਾਨੂੰ ਸਿਕਿਉਰਿਟੀ ਅਲਾਰਮ ਤੇ ਆ ਗਿਆ ਸੀ, ਬੈਲ ਆ ਗਈ ਤੇ ਮੈਂ ਉਸ ਲਈ ਸਿਸਟਮ ਲੱਗਾ ਆ।
ਸਿਸਟਮ ਲੱਗਾ ਹੋਇਆ?
ਹਾਂਜੀ।
ਅੱਛਾ ਜੀ, ਉਹ ਬੈਲ ਆ ਗਈ ਸੀ ਤੁਹਾਨੂੰ?
ਹਾਂਜੀ, ਉਹਦੀ ਬੈਲ ਆ ਗਈ ਤੇ ਫਿਰ ਮੈਂ ਉਸ ਲਈ ਚੌਂਕੀਦਾਰ ਨੂੰ ਫੋਨ ਕੀਤਾ। ਚੌਂਕੀਦਾਰ ਕਹਿੰਦਾ ਮੈਂ ਥੋੜ੍ਹੀ ਦੇਰ ਤੱਕ ਆਣ ਕੇ ਮੈਂ ਦੇਖਦਾ।
ਅੱਛਾ ਜੀ।
ਤੇ ਉਸ ਤੋਂ ਬਾਅਦ ਉਹ ਜਿਨ ਉਹ ਦੁਬਾਰਾ ਫੋਨ ਕੀਤਾ, ਉਹਨੇ ਫੋਨ ਚੁੱਕਣਾ ਬੰਦ ਕਰਤਾ। ਫਿਰ ਮੈਂ ਖੁਦ ਇੱਥੇ ਪਹੁੰਚਿਆ। ਉਹਨੂੰ ਮੈਂ ਪੰਜ ਛੇ ਬੈਲਾਂ ਕੀਤੀਆਂ, WhatsApp ਕਾਲ ਤੇ ਕੀਤੀਆਂ, ਉਹਨੂੰ ਨਹੀਂ ਚੁੱਕਿਆ। ਇਸ ਤੋਂ ਬਾਅਦ ਉਹ ਪੰਦਰਾਂ ਕੁ ਮਿੰਟ ਬਾਅਦ ਇੱਥੇ ਪਹੁੰਚ ਗਿਆ। ਦੇਖਿਆ ਤੇ ਸ਼ਟਰ ਬੰਦ ਹੀ, ਸ਼ਟਰ ਉੱਤੇ ਹੀ ਚੁੱਕਿਆ ਹੋਇਆ ਦਾ ਸੀ।
ਅੱਛਾ ਜੀ।
ਤੇ ਸ਼ੀਸ਼ਾ ਟੁੱਟਾ ਹੋਇਆ ਫੁੱਲ ਸੇਮ। ਖੋਲ ਕੇ ਤੇ ਅੰਦਰੋਂ ਸਾਰਾ ਸਮਾਨ ਗਾਇਬ ਹੋਇਆ ਦਾ। ਨੀਅਰ ਅਬਾਊਟ ਤਿੰਨ ਤੋਂ ਲੈ ਕੇ ਚਾਰ ਕਿਲੋ ਦੇ ਕਰੀਬ ਚਾਂਦੀ ਤੇ ਇੱਕ ਦਰਜਨ ਦੇ ਕਰੀਬ ਇੱਕ ਟਰੇ 'ਚ ਮੁੰਦਰੀਆਂ ਲੱਗੀਆਂ ਲੇਡੀਜ਼ ਜੈਂਟ ਰਿੰਗਾਂ ਸੀ, ਜਾਣੀ ਕਿ ਢਾਈ ਕੁ ਤੋਲੇ ਦੇ ਲਾ ਲਓ ਹੁੰਦੇ। ਕੈਸ਼ ਹੀ ਤੇਈ ਹਜ਼ਾਰ ਰੁਪਇਆ ਸਮਥਿੰਗ, ਤੇਈ ਹਜ਼ਾਰ ਕੁਛ ਉਹ ਕੈਸ਼ ਪਿਆ ਦਾ ਸੀ। ਛੋਟੇ ਛੋਟੇ ਵੀ ਲੈ ਗਏ, ਛੋਟੇ ਛੋਟੇ ਬੱਚਿਆਂ ਦੀਆਂ ਵਾਲੀਆਂ ਵਗੈਰਾ।
ਉਹ ਵੀ ਲੈ ਗਏ। ਉਹ ਵੀ ਲੈ ਗਏ, ਉਹ ਵੀ ਲੈ ਗਏ ਕੈਸ਼ ਵੀ।
ਹਾਂਜੀ, ਛੋਟੇ ਛੋਟੀਆਂ ਵਾਲੀਆਂ, ਤੀਲੀਆਂ, ਕੋਕੇ ਹੁੰਦੇ ਜਿਹੜੇ, ਇਹ ਇਹ ਲੈਸ ਹੀ ਰਹਿੰਦਾ ਨਾ, ਨੌਂ ਦਸ ਲੱਖ ਦੇ ਕਰੀਬ। ਇਹ ਸਾਡੇ ਅੰਦਰ ਸਟਰੋਂਗ ਰੂਮ ਲੱਗਾ।
ਹਾਂਜੀ।
ਅਸੀਂ ਉਹ 'ਚ ਰੱਖਦੇ ਆ।
ਉਹ ਤਿਜੋਰੀ 'ਚ ਰੱਖ
ਉਹ ਤੱਕ ਨਹੀਂ ਪਹੁੰਚੇ ਉਹ ਉਹ ਅਜੇ ਤੱਕ ਉਹ ਸੇਫ ਹੈ।
ਤਿਜੋਰੀ ਸੇਫ ਆ।
ਉਹ ਉੱਥੇ ਤੱਕ ਨਹੀਂ ਪਹੁੰਚੇ। ਜਿਹੜਾ ਕਾਊਂਟਰਾਂ 'ਚ ਲੱਗਾ ਸਮਾਨ ਉਹ ਲੈ ਗਏ।
ਮੇਰਾ
ਇਹ ਡੇਲੀ ਨਹੀਂ ਲਾਇਆ ਜਾਂਦਾ। ਚਾਂਦੀ ਦਾ ਜਿਹੜਾ ਸਮਾਨ ਹੁੰਦਾ ਨਾ, ਉਹ ਡੇਲੀ ਨਹੀਂ ਲਾਇਆ ਜਾਂਦਾ।
ਹਾਂਜੀ।
ਇਹਨੂੰ ਇਦਾਂ ਹੀ ਇੱਕ ਵਾਰੀ ਸਜਾਇਆ ਜਾਂਦਾ। ਇਹਨੂੰ ਇੰਨਾ ਹੀ ਅਸੀਂ ਜਾਣੀ ਕਿ ਜ਼ਿਆਦਾ ਨਹੀਂ ਕਰਦੇ ਹੈਗੇ ਵੀ ਚਲੋ ਕੋਈ ਗੱਲ ਨਹੀਂ, ਰੂਟੀਨ ਰੂਟੀਨ ਵਿਕਣ ਵਾਲੀ ਚੀਜ਼ਾਂ ਜੀ। ਉਸੇ ਲਈ ਦਿੱਤੀ।
ਤੇ ਇਹ ਕਿੰਨੇ ਕੁ ਵਜੇ ਦੇ ਕਰੀਬ?
ਆਣ ਕੇ ਰਵੀ ਭਾਈ ਨੇ ਫੋਨ ਕੀਤਾ। ਢਾਈ ਪੌਣੇ ਤਿੰਨ।
ਤਿੰਨ, ਪੌਣੇ ਤਿੰਨ ਰਾਤ ਹੀ ਦੇ ਦਿੱਤੀ?
ਹਾਂਜੀ ਹਾਂਜੀ, ਰਾਤੀ।
ਆਈ ਸੀ? ਰਾਤੀ ਆਈ ਸੀ?
ਹਾਂਜੀ, ਸਵਾ ਦਸ। ਹਾਂਜੀ ਹਾਂਜੀ।
ਤੇ ਕੀ ਕਹਿਣਾ?
ਉਹ ਵੀਡੀਓ ਵਗੈਰਾ ਵੀਡੀਓ ਵਗੈਰਾ ਬਣਾ ਕੇ ਲੈ ਗਏ ਸੀ, ਉਹ ਲਿਖ ਕੇ ਲੈ ਗਏ।
ਇਹਦੀ ਜਾਂਚ?
ਅਹ ਕਹਿੰਦੇ ਆ ਵੀ ਜਾਣੀ ਕਿ ਕੋਈ ਗੱਲ ਨਹੀਂ, ਸਵੇਰੇ ਕਰਦੇ। ਉਹ ਕਹਿਣ ਦੇ ਸਾਡੀਆਂ ਸਾਨੂੰ ਤਾਂ ਰਿਵਾਲਵਰ ਦੇ ਨੋਕ ਤੇ ਲੈ ਗਏ ਦੇ ਸੀ ਜੀ, ਸਾਨੂੰ ਉੱਥੇ ਬੰਨ ਦਿੱਤਾ ਦਾ ਸੀ। ਨਹੀਂ ਨਹੀਂ, ਮੂੰਹ ਬੰਨੇ, ਮੂੰਹ ਬੰਨੇ ਕਹਿੰਦੇ, ਮੂੰਹ ਬੰਨੇ ਕਹਿੰਦੇ।
ਸਾਲ ਡੇਢ ਸਾਲ ਹੋ ਗਿਆ ਅੱਡੇ ਦੇ ਵਿੱਚ ਲਗਾਤਾਰ ਚੌਂਕੀਦਾਰ ਜਿਹੜੇ ਆਪਣਾ ਕੰਮ ਕਰਦੇ ਪਏ ਸੀ।
ਠੀਕ ਹੈ।
ਮੇਰੀ ਸਾਲ ਡੇਢ ਸਾਲ ਤੋਂ ਕੋਈ ਵਾਰਦਾਤ ਨਹੀਂ ਹੋਈ।
ਅੱਛਾ ਜੀ।
ਸਾਲ ਕੁ ਤੋਂ ਹੁਣ ਹੀ ਅੱਜ ਮਤਲਬ ਰਾਤ ਦੀ ਗੱਲ ਹੈ, ਮਤਲਬ ਉਦੋਂ ਵਾਰਦਾਤ ਹੋਈ ਆ।
ਅੱਛਾ ਜੀ।
ਉਹ ਵੀ ਮਤਲਬ ਰਾਤੀ ਭਾਜੀ ਉਹਨਾਂ ਦਾ ਮੈਨੂੰ ਫੋਨ ਆਇਆ ਪੌਣੇ ਕੁ ਤਿੰਨ ਵਜੇ ਨਾਲ। ਮੈਨੂੰ ਕਹਿੰਦੇ, ਰਵੀ, ਇੱਦਾਂ ਦਾ ਮੇਰੀ ਦੁਕਾਨ ਤੇ ਚੋਰੀ ਹੋਈ ਆ ਤੇ ਇੱਥੇ ਆਓ ਚੌਂਕ 'ਚ।
ਹਾਂਜੀ।
ਜਦੋਂ ਹੀ ਆਏ ਚੌਂਕ ਦੇ ਵਿੱਚ, ਚੌਂਕੀਦਾਰਾਂ ਨੂੰ ਪਹਿਲੇ ਨੰਬਰ ਤੇ ਫੋਨ ਲਾਇਆ, ਇਹਨਾਂ ਨੇ ਸਾਡੇ ਫੋਨ ਨਹੀਂ ਚੁੱਕੇ ਹੈਗੇ।
ਦੋਨਾਂ ਨੇ ਨਹੀਂ ਚੁੱਕਿਆ ਗਏ ਫੋਨ। ਪੁੱਛਿਆ ਉਹਨਾਂ ਨੂੰ ਬਾਅਦ ਵਿੱਚ, ਅੱਧਾ ਅੱਧੇ ਕੁ ਘੰਟੇ ਬਾਅਦ ਉਹਨਾਂ ਨੇ ਸਾਡਾ ਫੋਨ ਚੁੱਕਿਆ। ਕਹਿੰਦੇ ਸਾਨੂੰ ਬੰਨ੍ਹ ਕੇ ਤੇ ਉਹ ਗਟਰ ਦੇ ਵਿੱਚ ਸੁੱਟ ਕੇ ਦੇ ਸੀ। ਅਸੀਂ ਰਾਤੀ ਜਾ ਕੇ ਫਿਰ ਪੁਲਿਸ ਨੂੰ ਇਨਫੋਰਮ ਕੀਤਾ, ਮੁਲਾਜ਼ਮ ਆਏ ਦੋ, ਉਹਨਾਂ ਨੇ ਵੀ ਮਤਲਬ ਲਿਖਤ ਪੜਤ ਕੀਤੀ, ਦੇਖਿਆ ਸਾਰਾ ਮੌਕਾ ਮੁੱਕਾ। ਉਹ ਸਾਡੇ ਨਾਲ ਗਏ ਜਿੱਥੇ ਇਹਨਾਂ ਨੂੰ ਬੰਨ੍ਹ ਕੇ ਸੁੱਟ ਕੇ ਗਏ ਦੇ ਸੀ।
ਅੱਛਾ ਜੀ।
ਉਹ ਜਾ ਕੇ ਦੇਖਿਆ ਉੱਥੇ ਨਾ, ਕਹਿੰਦੇ ਸਾਨੂੰ ਨਾ ਲੋਈ ਦੇ ਨਾਲ ਬੰਨ੍ਹ ਦਿੱਤੇ ਦਾ ਸੀ, ਲੋਈ ਦੀਆਂ ਲੀਰਾਂ ਲੀਰਾਂ ਕਰਕੇ। ਗਟਰ ਹੋਣਾ ਕੋਈ ਪੰਜ ਛੇ ਫੁੱਟ ਦਾ ਡੂੰਘਾ, ਛੇ ਸੱਤ। ਕੁਛ ਨਹੀਂ ਲੱਗਾ ਜੀ, ਉਹਨਾਂ ਦੇ ਮਾੜੇ ਮੋਟੇ ਮਤਲਬ ਕੱਪੜੇ ਹੀ ਲਿਬੜੇ ਦੇ, ਲੀਰਾਂ ਹੀ ਜਿਹੜੀਆਂ ਪਈ ਦੀਆਂ ਮਤਲਬ ਉਹਦੇ ਵਿੱਚ ਦੇਖਿਆ ਤੇ ਲੋਈ ਇੱਕ ਦੋ ਬਾਹਰ ਹੀ ਪਈ ਦੀ ਉਹਨਾਂ ਦੀ, ਤੇ ਡੰਡੇ ਡੁੰਡੇ ਇਹਨਾਂ ਦੇ ਉੱਥੇ ਹੀ ਪਏ ਦੇ। ਉੱਥੇ ਹੀ ਸਾਨੂੰ ਇਹਨਾਂ ਦੀਆਂ ਜਿਨ੍ਹਾਂ ਦੇ ਵਿੱਚ ਇਹਨਾਂ ਦਾ ਸਮਾਨ ਹੀ ਪਏ ਦਾ, ਤਿੰਨ ਕਟਰੀਆਂ ਬਰਾਮਦ ਹੋਈਆਂ। ਅੱਛਾ, ਕਹਿੰਦੇ ਫਿਰ ਬਾਅਦ ਚ ਸਾਨੂੰ ਮਤਲਬ ਪਿਸਤੌਲ ਦੀ ਨੋਕ ਤੇ ਲੈ ਗਏ ਸੀ ਉੱਧਰ, ਤੇ ਉੱਧਰ ਜਾ ਕੇ ਕਹਿੰਦਾ ਸਾਨੂੰ ਪਹਿਲੇ ਜਦੋਂ ਅੱਧੇ ਪੌਣੇ ਘੰਟੇ ਬਾਅਦ ਉਹਨਾਂ ਨੇ ਛੱਡਿਆ ਤੇ ਛੱਡ ਕੇ ਕਹਿੰਦਾ ਜੀ ਇੱਧਰੋਂ ਆਏ, ਬਾਗ ਵਾਲੇ ਪਾਸਿਓਂ ਆਏ ਆ ਉਹ ਨਿਕਲ ਕੇ। ਕਹਿੰਦੇ ਨਹੀਂ, ਉਹ ਪੈਦਲ ਹੀ ਕਹਿੰਦਾ ਉੱਧਰੋਂ ਆਏ, ਆਪਣੇ ਸਕੂਲ ਵਾਲੇ ਪਾਸਿਓਂ ਪੈਦਲ ਆਏ ਆ।
ਪੈਦਲ ਆਏ ਨੇ।
ਪੈਦਲ ਆਏ ਚਾਰ ਪੰਜ। ਕਹਿੰਦਾ ਮਤਲਬ ਉਹ ਸਾਨੂੰ ਜਾਣਦੇ ਸੀ, ਮਤਲਬ ਕਹਿੰਦੇ ਸੀ ਜੀ ਤੇਰੇ ਦੋ ਮੁੰਡੇ ਆ, ਤੇਰੇ ਤਿੰਨ ਮੁੰਡੇ, ਮੈਂ ਤਿੰਨਾਂ ਕਿਸੇ ਨੂੰ ਨਹੀਂ ਰਹਿਣ ਦੇਣਾ ਚਾਹੀਦਾ, ਤੂੰ ਰੋਲਾ ਰੱਪਾ ਪਾਇਆ ਕੋਈ ਵੀ।
ਤੋਂ ਵੱਡੀ ਨਲਾਇਕੀ ਤੇ ਇਸ ਪਰ- ਪੁਲਿਸ ਪ੍ਰਸ਼ਾਸਨ ਦੀ ਆ, ਜਿੱਥੇ ਹਰ ਟਾਈਮ ਅੱਜ ਤੋਂ ਪੰਜ ਸੱਤ ਸਾਲ ਬਾਅਦ ਹਰ ਟਾਈਮ ਇੱਥੇ ਚੌਵੀ ਘੰਟੇ ਪੁਲਿਸ ਦੀ ਡਿਊਟੀ ਹੁੰਦੀ ਸੀ। ਬੜਾ ਮੇਨ ਔਰ ਬੜਾ ਇਤਿਹਾਸਕ ਅੱਡਾ ਪੁਰਾਣਾ ਸ਼ਾਲਾ ਚੁਰਾਇਆ ਵਾ, ਨੈਸ਼ਨਲ ਹਾਈਵੇ ਰੋਡ ਵਗਦਾ। ਇੱਥੇ ਵੱਡੀ ਨਲਾਇਕੀ ਜਿਹੜੀ ਹੈ ਨਾ ਪ੍ਰਸ਼ਾਸਨ ਦੀ ਆ, ਇੱਥੇ ਕੋਈ ਵਾਰਦਾਤ ਕਰ ਜੇ ਤੇ ਕੋਈ ਨਹੀਂ ਪੁੱਛਦਾ ਕਿਸ ਦਾ। ਇਹ ਐਡੀ ਵੱਡੀ ਚੋਰੀ ਹੋ ਗਈ ਆ, ਅਜੇ ਤੱਕ ਐਸਐਚਓ ਪੁਰਾਣਾ ਸ਼ਾਲਾ ਇੱਥੇ ਆ ਕੇ ਇਹ ਮਤਲਬ ਵੇਖਿਆ ਨਹੀਂ, ਮੌਕਾ ਨਹੀਂ ਵੇਖਿਆ। ਰਾਤ ਦੋ ਤਿੰਨ ਵਜੇ ਦੀ ਚੋਰੀ ਹੋਈ ਹੋਏ, ਅਜੇ ਤੱਕ ਐਸਐਚਓ ਇੱਥੇ ਨਹੀਂ ਆਇਆ। ਔਰ ਰਾਤ ਫਾਰਮੈਲਿਟੀ ਕਰਕੇ ਲੈ ਗਏ ਆ। ਸਾਨੂੰ ਆ ਕੇ ਵਿਸ਼ਵਾਸ ਦੇਣ ਵੀ ਅਸੀਂ ਪ੍ਰਸ਼ਾਸਨ ਵਿੱਚ ਸਾਰਾ ਕੰਮ ਕਰ ਰਹੇ ਹਾਂ, ਅਸੀਂ ਉਹਦੀ ਦੇਖ ਪਰ- ਚੋਰਾਂ ਨੂੰ ਲੱਭ ਰਹੇ ਹਾਂ। ਉਹ ਦੱਸਣ, ਅਜੇ ਤੱਕ ਨਹੀਂ ਸਾਡੇ ਕੋਲ ਕੋਈ ਵੀ ਆਇਆ। ਐਡੀ ਚੋਰੀ ਹੋਣ ਦੇ ਬਾਵਜੂਦ ਵੀ ਕੱਲ ਨੂੰ ਅੱਜ ਇਹ ਚੋਰੀ ਹੋਈ ਆ, ਅਗਲੇ ਦਿਨ ਹੋਰ ਕੋਈ ਹੋ ਜਾਏਗੀ। ਅਸੀਂ ਬੇਨਤੀ ਕਰਦੇ ਹਾਂ ਪ੍ਰਸ਼ਾਸਨ ਨੂੰ ਵੀ ਇੱਥੇ ਆ ਕੇ ਐਸਐਚਓ ਸਾਨੂੰ ਵਿਸ਼ਵਾਸ ਦਿਵਾਵੇ ਵੀ ਬੰਦੇ ਅਸੀਂ ਟਰੇਸ ਕਰਨੇ ਆ ਦਿਹਾੜੀ ਡੰਗ ਵਿੱਚ ਤੇ ਅਸੀਂ ਇਹਦਾ ਸਮਾਨ ਗਰੀਬ ਦਾ ਵਾਪਸ ਕਰਾਉਂਦੇ ਆ। ਇਹ ਬੜੀ ਪੁਰਾਣੀ ਦੁਕਾਨ ਆ, ਇਹ ਵੀਹ ਪੱਚੀ ਸਾਲ ਤੋਂ ਦੁਕਾਨ ਪੁਰਾਣੀ ਆ। ਇਹ ਉਹਨਾਂ ਨੇ ਆਪਣੇ ਕੈਮਰੇ ਲਾਏ ਹੋਏ ਆ, ਆਪਣੇ ਜਿਹੜੇ ਜੰਤਰ ਲਾਏ ਹੋਏ ਆ ਵੀ ਮੈਨੂੰ ਕੋਈ ਛੇੜਛਾੜ ਕਰੇ।
ਆ ਬੈਲ ਗਈ ਆ।
ਬੈਲ ਵੀ ਗਈ ਆ। ਸਾਰਾ ਪ੍ਰ- ਪ੍ਰਸ਼ਾਸਨ ਕੀ ਕਰ ਰਿਹਾ ਅਜੇ ਤੱਕ? ਜਿਹੜਾ ਪ੍ਰਸ਼ਾਸਨ ਦੀ ਸਾਨੂੰ ਤਾਂ ਲੱਭੀ ਨਹੀਂ ਕੋਈ ਕਾਰਗੁਜ਼ਾਰੀ। ਇਸ ਕਰਕੇ ਬੇਨਤੀ ਹੈ ਵੀ ਇੱਥੇ ਪ੍ਰਸ਼ਾਸਨ ਆ ਕੇ, ਪੁਲਿਸ ਆ ਕੇ ਸਾਰੇ ਨੂੰ ਟਰੇਸ ਕਰਕੇ ਸਾਨੂੰ ਵਿਸ਼ਵਾਸ ਦਿਵਾਵੇ, ਨਹੀਂ ਤੇ ਅਸੀਂ ਅੱਡਾ ਜਾਮ ਕਰ ਦਿਓ ਵੀ ਅਸੀਂ ਬੰਦੇ ਟਰੇਸ ਕਰ ਲੈਂਦੇ ਹਾਂ।